ਉਹ ਫਾਫੜੇ ਆ ਬੜੇ ਕਾਲਿਆ ਓਏ।
ਅੱਛਾ।
ਹੋਰ।
ਉਰੇ ਮਿਲ ਜੂ।
ਉਹ ਤੂੰ ਮੈਨੂੰ ਐਂ ਲੱਗਦਾ ਆਪਾਂ ਵੀ ਲੰਗਰ ਤਾਂ ਆਪਾਂ ਖੱਲਣ ਚ ਗਏ ਜਮਾਰ ਚ ਆਏ ਹੋ ਜਾਂਦੇ।
ਉਹ ਉੱਥੇ ਮੈਨੂੰ ਆਏ ਸੀ ਫ੍ਰੀ ਵਾਂਗੂ ਮਿਲ ਜੂ ਆਪਣੇ ਮਿੱਤਰ ਤੋਂ।
ਪਰ ਮੁਰਗੀਆਂ ਦਾ ਹੋਏ ਵੀ ਰੂੜੀਆਂ ਰੜੀਆਂ ਤੇ ਬਾਬਾ ਫਿਰਦੀਆਂ ਨੇ।
ਮਿਲ ਜੂ ਉਰੋਂ ਤਾਂ।
ਮਿਲ ਜੂ।
ਮਿਲ ਜੂ।
ਚੱਲ ਤੂੰ ਕਰ ਲੈ।
ਪੁੱਛਦੇ ਆ ਆਪਾਂ ਕਿਹਦੀਆਂ ਨੇ ਇਹ।
ਚੱਲ ਲਈਏ ਪਤਾ ਫਿਰ।
ਆਹ ਉਹ ਬਾਈ ਖੜਾ ਹੋਊ।
ਹਾਂ, ਪੁੱਛ ਲਿਆ।
ਔਰ ਦੱਸਣ ਚ ਤਾਂ ਪੰਜਾਬੀ ਮਸ਼ਹੂਰ ਨੇ, ਉਹਦੀ ਦੱਸ ਦੂ ਕੋਈ ਨਾ ਕੋਈ।
ਹਾਂ। ਕਿਹੜਾ ਦੱਸੂ ਯਾਰ ਕਾਲਿਆ, ਉਹਦੇ ਨੂੰ ਆਂਡੇ ਖਰਾਬ ਹੋ ਜਾਣਗੇ।
ਉਹ ਨਹੀਂ, ਸੜਕ ਦੱਸਣ ਚ ਤੇ ਘਰ ਦੱਸਣ ਚ ਤਾਂ ਪੰਜਾਬੀ ਪੂਰੇ ਗਲ ਪੂਰੇ ਡਿੱਗਦੇ ਆ।
ਅੱਛਾ।
ਤੂੰ ਆਹ ਟੈਨਸ਼ਨ ਲਈ ਜਾਂਦਾ।
ਚੱਲ ਪੁੱਛ ਲਿਆ ਫਿਰ।
ਬਾਹਰੋਂ ਆਇਆ ਗੱਲਾਂ ਕਰਦਾ।
ਪੁੱਛ ਲਿਆ ਫਿਰ ਕਿਸੇ ਨੂੰ।
ਉਹਦਾ ਵਾਧੂ ਮਿਲਣਗੇ ਹੁਣ ਤਾਂ।
ਚੱਲ ਦੇਖਦੇ ਪੁੱਛ ਇਹਨਾਂ ਨੂੰ ਆਂਡੇ ਖਰਾਬ ਕਰਕੇ ਦੇਣਗੇ।
ਖੜ ਜਾ, ਹੌਲੀ ਕਰ ਲਾ। ਉਹ ਸਾਹਮਣੇ ਲੱਗਦਾ ਮੈਨੂੰ।
ਹੈਂ?
ਸਾਹਮਣੇ ਲੱਗਦਾ ਮੈਨੂੰ, ਉਹ ਫਿਰਦੀਆਂ।
ਹਾਂ, ਉਹ ਬਾਈ ਵੀ ਖੜੇ ਨੇ, ਉਹਨਾਂ ਨੂੰ ਪੁੱਛ ਲਿਆ ਕੋਈ ਸੇਵਾ ਵਾਲੀ ਮੁਰਗੀ ਮਿਲ ਜੇ।
ਹੈਂ? ਕੋਈ ਆ ਪੱਗ ਜੀ ਵਾਲੇ ਨੂੰ ਪੁੱਛਦੇ ਆ। ਉਰੇ ਰੋਕ, ਇਹਨੂੰ ਪੁੱਛਦੇ ਆ ਘਰ ਪੁੱਛੀ ਬਾਈ।
ਉਹ ਯਾਰ ਮੁਰਗੀਆਂ ਕਿਹਦੀਆਂ ਨੇ?
ਪਿੰਡ ਕਿਹੜਾ ਹੈ? ਰਿਸ਼ਤਾ ਕਰਨਾ ਪਊ ਮੁਰਗੀ।
ਕੋਈ ਆਏ ਨੂੰ ਬੋਲਦਾ ਤੂੰ।
ਆਪਾਂ ਵਿਆਹ ਕੇ ਲਿਆਣੀ ਆ ਮੁਰਗੀ ਯਾਰ।
ਹੌਲੀ ਬੋਲ ਤੂੰ।
ਹਾਂ, ਵਿਆਹ ਕੇ ਲਿਆਣੀ ਬਾਈ, ਸੇਵਾ ਵਾਲੀ ਮੁਰਗੀ ਚਾਹੀਦੀ ਸੀ।
ਕੀ ਕਰਨੀ ਸੀ?
ਬਾਜੀ ਲਾਉਣੀ ਆ, ਬਾਜੀ ਲਵਾਉਣੀ ਆ।
ਤੇ ਬਾਜ ਨੂੰ ਭਾਵੇਂ ਕਦੇ ਮੁਰਗੀ ਬਾਜ ਉੱਡਦੀ ਹੁੰਦੀ ਆ।
ਤੇ ਜਦੋਂ ਤੈਨੂੰ ਪਤਾ ਬਾਈ ਯਾਰ, ਪਤਾ ਜਦੋਂ ਬਾਈ ਯਾਰ, ਤੂੰ ਕਾਹਨੂੰ ਟਾਈਮ ਖਰਾਬ ਕਰਾਉਣਾ, ਸਾਨੂੰ ਦੱਸ ਦੇ ਜੇ ਕਿਸੇ ਦੇ ਹੈਗੀ ਆ ਯਾਰ, ਬੜਾ ਕੰਮ ਖਰਾਬ ਹੋ ਜਾਂਦਾ ਬਾਈ।
ਚਾਹੀਦੀ ਆ।
ਉਹ ਬਾਈ ਮੈਂ ਤੈਨੂੰ ਦੱਸਦਾ ਯਾਰ।
ਕੰਮ ਖਰਾਬ ਹੋ ਜਾਂਦਾ।
ਅਸੀਂ ਬਿਠਾਉਣੇ ਆ ਸੇਵਾ, ਬੱਚੇ ਕਢਾਉਣੇ ਨੇ, ਜੇ ਤੇਰੇ ਨਿਗਾਹ 'ਚ ਕੋਈ ਹੈਗੀ ਆ ਤਾਂ ਦੱਸ ਦੇ। ਤੇਰੇ ਪਿੰਡ ਪਤਾ ਹੋਊਗਾ।
ਪਿੰਡ ਕਿਹੜਾ ਫਿਰ ਵੀ?
ਦੱਸ ਦੇ ਯਾਰ।
ਛੋਟਾ ਨੰਗਲ ਆ ਬਾਈ ਸਾਡਾ ਪਿੰਡ ਦਾ।
ਹਾਂ, ਮੈਂ ਇੰਨੀ ਵਾਟੋਂ ਆ ਗਿਆ ਤੇ ਤੁਹਾਨੂੰ ਮੁਰਗੀ ਨਹੀਂ ਸਹੀ।
ਬਾਈ ਅਸੀਂ ਸਵੇਰ ਦੇ ਨਿਕਲੇ।
ਚਾਹੀ ਹੁੰਦੀ ਬਾਈ ਯਾਰ, ਉਰੇ ਕਾਹਨੂੰ ਤੇਰਾ ਮੱਥਾ ਮਾਰਦੇ।
ਚਾਰ ਪੰਜ ਪਿੰਡ ਗਾ ਤੇ ਸਾਨੂੰ ਮੁਰਗੀ ਨਹੀਂ ਸਹੀ ਨਹੀਂ ਸੀ ਬਾਈ।
ਹੋਰ ਯਾਰ।
ਜੇ ਕੋਈ ਹੈ ਵੀ ਆ ਤਾਂ ਅਗਲਾ ਦਿੰਦਾ ਨੀ, ਹੁਣ ਮੂਹਰੇ ਸਰਦੀ ਦਾ ਟਾਈਮ, ਅਗਲਾ ਕਹਿੰਦਾ ਵੀ
ਦੱਸ ਪਾ ਦੇ ਯਾਰ, ਭਲਾ ਹੋ ਜੂ ਬਾਈ ਯਾਰ, ਹਨਾ ਕਿਸੇ ਦਾ।
ਆ ਇੱਧਰ ਘਰਾਂ 'ਚ ਪਤਾ ਕਰ ਲੋ ਯਾਰ, ਇਹਨਾਂ ਦੇ ਹੁੰਦੀਆਂ ਨੇ ਮੁਰਗੀਆਂ, ਉਹਨਾਂ ਦੇ ਮਾਲਾ ਹੋਣਗੀਆਂ ਸੇਵਾ ਵਾਲੀਆਂ।
ਅੱਛਾ।
ਹਾਂ, ਆਪਣੇ ਲਈ ਵੀ ਨਹੀਂ ਜੀ।
ਠੀਕ ਆ।
ਚੱਲ ਬਾਈ, ਧੰਨਵਾਦ ਤੇਰਾ, ਘਰ ਦਾ ਚੱਲੀਏ ਫਿਰ।
ਹੋਰ ਹੋਰ ਆਈਂ ਭਲਾ ਹੋ ਜਾਂਦਾ ਬਾਈ, ਦੱਸ ਪਾਏ ਤੋਂ ਕਿਸੇ ਦਾ। ਆ ਜਾ।
ਉਹ ਤੜਕੇ ਦੇ ਫਿਰਦੇ ਆ, ਸਾਰਾ ਪਿੰਡ ਭਾਲ ਲਿਆ ਤਾਂ।
ਆਹ ਉਰੇ ਹੀ ਲੱਗਦਾ ਬਾਈ, ਆਹ ਘਰ ਮੁਰਗੀਆਂ ਹੀ ਵਾਲਾ ਲੱਗਦਾ।
ਬਾਹਰ ਦਾ ਮੈਨੂੰ ਵੀ ਬਾਹਰ ਕੇ ਬਿੱਠਾਂ
ਰੋਕ ਲਾ, ਪਊ ਖੈਰ, ਪਊ ਖੈਰ।
ਚੱਲ ਕਰ ਲਿਆ ਪਤਾ, ਬਿੱਠਾਂ ਹੀ ਪਈਆਂ ਨੇ ਬਾਹਰ ਕੇ।
ਹਾਂ, ਹੁਰੀ ਲਾ ਦੇ।
ਘਰ ਵੀ ਮੁੰਡਾ ਲਾ
ਪੁੱਛ ਲੈਨੇ ਆ। ਮੁਰਗੀਆਂ ਹੀ ਵਾਲਾ ਲੱਗਦਾ ਘਰ।
ਚਲੋ ਆ ਜਾ, ਪੁੱਛ ਲੈਨੇ ਆ।
ਚਾਬੀ ਕੱਢ ਲਈ?
ਕੱਢ ਲਈ, ਕੱਢ ਲਈ।
ਜਮਾਨਾ ਮਾੜਾ, ਗੌਰ ਰੱਖ, ਅੱਖ ਬਚਾ ਕੇ ਲੈ ਜਾਂਦਾ ਅਗਲਾ ਮਿੰਟ ਚ।
ਹਾਂ ਬਾਈ, ਕਿੱਧਰ?
ਆ ਸੀ ਭੈਣ।
ਇੱਧਰ ਆ ਮੈਂ।
ਪੁੱਛਦੇ ਆ, ਅੱਛਾ।
ਦੱਸੋ।
ਭੈਣ ਤਾਂ ਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਕਿਵੇਂ ਆਏ ਵੀਰੇ?
ਭੈਣੇ, ਮੁਰਗੀ ਚਾਹੀਦੀ ਸੇਵਾ ਦੀ, ਦੱਸ ਪਾਈ ਆ ਸਾਨੂੰ ਕਿਸੇ ਨੇ।
ਸਾਡੇ ਨੀ ਮੁਰਗੀਆਂ ਮਰ ਗਈਆਂ ਹੈਗੀਆਂ।
ਇੱਥੇ ਨਾ ਅੱਡੇ ਤੇ ਬੈਠਾ ਸੀ ਮੁੰਡਾ, ਉਹਨੇ ਦੱਸ ਪਾਈ ਆ।
ਹਾਂ।
ਇਹ ਤਾਂ ਬੱਚੇ ਕਢਾਉਣੇ ਨੇ, ਸੇਵਾ ਵਾਲੀ ਮੁਰਗੀ ਭਾਲਦੇ ਫਿਰਦੇ ਬਈ।
ਬਾਈ ਐਂ ਕਾਹਤੋਂ ਕਰਦੇ ਹੋ, ਪੈਸੇ ਲੈ ਲਿਓ।
ਪੈਸਿਆਂ ਦੀ ਕੋਈ ਗੱਲ ਨਹੀਂ ਵੀਰੇ।
ਅਸੀਂ ਕਿਹੜਾ ਫ੍ਰੀ ਲੈਣ ਆਏ ਆ ਹੋਰ।
ਸੱਤ ਮੁਰਗੀਆਂ ਸੀ, ਅੱਠਵਾਂ ਮੁਰਗਾ ਸੀਗਾ, ਮੁਰਗਾ ਤਾਂ ਉਹ ਵੱਢ ਕੇ ਖਾ ਗਏ।
ਮੁਰਗੀਆਂ ਨੇ ਕਿਸ ਵਾਰ ਰੱਖਣੀ ਹੈਗੀ ਸੇਵਾ?
ਫੇਰ ਹੁਣ ਓਏ
ਚਲ ਫਿਰ ਹੋਰ ਦੇਖੀ ਕੋਈ।
ਹੈਂ,
ਕਿਤੇ ਵੀਰੇ ਪਿੰਡ 'ਚ ਹੋਰ ਪਤਾ ਕਰ ਲਓ, ਐਡਾ ਵੱਡਾ ਪਿੰਡ ਹੈਗਾ, ਦੇਖ ਲਓ ਕਿਤੇ ਹੋਰ।
ਹੋਰ ਭਾਲ ਲੈਂਦੇ ਫਿਰ। ਹਾਂ ਤਾਂ ਬਾਈ ਦੱਸ ਪਾਈ ਸੀ ਉਹ ਮੁੰਡੇ ਨੇ, ਕਹਿੰਦਾ ਉਹਨਾਂ ਦੇ ਹੈਗਾ ਤਾਂ।
ਹੋਰ ਭੈਣੇ ਬੜਾ ਨੁਕਸਾਨ ਹੋ ਜੂ ਸਾਡਾ।
ਨਾ ਵੀਰੇ, ਹੈ ਹੀ ਨਹੀਂ
ਖਾਸੇ ਆਂਡੇ ਆ ਕਿੰਨੇ 25 ਤੇ ਓਏ ਭੈਣ ਦੀ ਇੰਨੇ ਬੜਾ ਨੁਕਸਾਨ ਹੋ ਜੂ ਭੈਣੇ, ਦੱਸ ਪਾ ਦੇ ਜੇ
ਹੁਣ ਕਿੰਨੇ ਘੰਟੇ ਇਕੱਠੇ ਕਰਕੇ ਨੇ ਸਾਡੇ।
ਪਿੰਡ 'ਚ, ਪਤਾ ਹੋਰ ਕਰ ਲਓ ਬਾਈ, ਬਥੇਰੇ ਘਰ ਹੈਗੇ ਨੇਗੇ।
ਹੈਗੀ ਆ ਨਿਗਾਹ ਚ। ਅੱਛਾ ਚੱਲ ਫਿਰ ਭਾਈ ਤਾਂ ਹੋਊਗੀ।
ਹਾਂ, ਹੋਰ ਪਤਾ ਕਰ ਲਓ।
ਚਲ ਹੋਰ ਭਾਲ ਲੈਂਦੇ ਫਿਰ।
ਚੰਗਾ ਭੈਣੇ, ਚਾਹ ਤਾਂ ਬਸ ਭੈਣੇ।
ਚਲ ਆ ਯਾਰ, ਹੋਰ ਪਤਾ ਕਰ ਲੈਂਦੇ ਆ, ਹੋਰ ਪਤਾ ਕਰ ਲੈਂਦੇ ਆ।
ਹੂੰ ਯਾਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਓਏ, ਕੀ ਮੁਰਗਾ ਤਾਂ ਖਾਣ ਵਾਲੇ ਖਾ ਗਏ, ਮੁਰਗੀਆਂ ਦਾ ਕੀ ਲਿੰਕ ਆ ਇਹਦੇ ਨਾਲ?
ਹੈਂ,
ਭੈਣ ਦੇ ਯਾਰ ਦਾ ਸੇਵਾ ਸੂਵਾ ਨਾਲ ਮੁਰਗੇ ਦਾ ਕੀ ਸੰਬੰਧ ਆ? ਉਹਨੇ ਕੀ ਮੇਰੇ ਸਾਲੇ ਨੇ ਪੰਜੀਰੀ ਰਲਾਉਣੀ ਸੀ?
ਉਰੇ ਆ, ਤੈਨੂੰ ਮੈਂ ਦੱਸਾਂਗਾ।
ਹੂੰ
ਜਿਵੇਂ ਬੁੜੀਆਂ ਬੰਦਿਆਂ ਦਾ ਵਰਤ ਰੱਖਦੇ ਨੇ ਨਾ, ਸਮਝ ਗਏ ਗੱਲ?
ਹੂੰ ਹੂੰ ਅੱਛਾ।
ਉਵੇਂ ਹੀ ਮੁਰਗਿਆਂ ਮੁਰਗੇ ਦਾ ਵੀ ਵਰਤ ਰੱਖਦੀ ਹੈ।
ਕਿਹੜਾ ਬਰਤਨ ਆ? ਕਹਿੰਦੇ ਪਾਲਕ ਖਾ ਕੇ ਆਂਡੇ ਵੱਧ ਦਿੰਦੀਆਂ ਨੇ।
ਓਏ ਤੂੰ ਤਾਂ ਬੜਾ ਕੁਛ ਬੋਲਦਾ ਯਾਰ, ਤੂੰ ਆ ਜਾ ਬਹਿ ਜਾ, ਆਪਾਂ ਹੋਰ ਕਰਦੇ ਪਤਾ ਕਿਤੇ ਹੋਰ ਨਾ ਭੈਣ ਦਾ ਛੱਤਰ ਪਵਾ ਦੇ।
ਚੰਗਾ ਭੈਣ ਨਾ ਸੁਣ ਲੈ ਯਾਰ, ਤੂੰ ਗਲਤ ਨਾ ਬੋਲਦੀ ਇੱਥੇ ਕੁਛ। ਚੱਲ ਹੋਰ ਤੂੰ ਤਾਂ ਪੁੱਠੀਆਂ ਗੱਲਾਂ ਕਰਦਾ। ਚੱਲ ਯਾਰ ਹੋਰ ਕੀ ਹੈ?
ਕਿਤੇ ਫਿਰਦਾ ਬਾਪੇ
ਰੋਕ ਲਾਓ, ਰੋਕ। ਇਹ ਪੁਰਾਣੇ ਪਾਪੀ ਇਹਨਾਂ ਨੂੰ ਪਤਾ ਸਾਰੀ ਖਬਰ ਹੁੰਦੀ ਹੈ, ਸੀਸੀਟੀ ਕੈਮਰੇ ਆ ਇਹ ਪਿੰਡ ਦੇ।
ਬਾਪੇ ਪੁੱਛਦਾ ਬਾਪੇ ਨੂੰ।
ਹਾਂ ਬਾਬੇ, ਮੁਰਗੀਆਂ ਹੈਗੀਆਂ ਤੇਰੀ ਨਿਗਾਹ ਚ ਯਾਰ? ਮੁਰਗੀ ਚਾਹੀਦੀ ਸਾਨੂੰ ਤਾਂ ਯਾਰ।
ਮੁਰਗੀਆਂ ਤਾਂ ਬਥੇਰੀਆਂ ਨੇ।
ਅੱਛਾ ਹੋਰ ਯਾਰ ਸਾਡੇ ਨਾ ਆਂਡੇ ਖਰਾਬ ਹੋਈ ਜਾਂਦੇ ਆ, ਮਿਹਰਬਾਨੀ ਆ ਤੇਰੀ।
ਹਾਂ, ਬਹੁਤ ਘਰਾਂ ਨੇ। ਅੱਛਾ, ਆਂਡੇ ਤੇਰੇ ਨੇ ਕਿ ਮੁਰਗੀਆਂ ਦੇ?
ਹੂੰ ਉਹ ਹੈਗੇ ਤਾਂ ਮੁਰਗੀਆਂ ਦੇ ਆ, ਉਹ ਮਾਲਕ ਤਾਂ ਅਸੀਂ ਆ ਨਾ ਫਿਰ।
ਅੱਛਾ।
ਹੋਰ
ਬਾਬੇ ਸੇਵਾ ਵਾਲੀ ਮੁਰਗੀ ਚਾਹੀਦੀ, ਇਹ ਤਾਂ ਬੱਚੇ ਕਢਾਉਣੇ ਨੇ।
ਅੱਛਾ, ਬੱਚੇ ਕਢਾਉਣੇ ਨੇ।
ਹਾਂ, ਇਹ ਸਵੇਰ ਦੇ ਫਿਰਦੇ ਆ।
ਹੂੰ ਹੂੰ
ਹਾਂ।
ਜੇ ਹੈਗੇ ਨੇ ਤਾਂ ਦੱਸ ਪਾ ਦੋ।
ਨਾ, ਨਿਗਾਹ 'ਚ ਤਾਂ ਹੈਗੀ ਭਾਈ, ਪੁੱਛ ਲੈ।
ਚੱਲ ਠੀਕ ਆ।
ਪਿੰਡ 'ਚ ਪਤਾ ਕਰੀ ਬਾਬੇ।
ਉਹ ਇਹ ਤਾਂ ਮਖੌਲੀ ਆ ਯਾਰ, ਬੇਨਤੀ ਨੇ।
ਹਾਂ ਹਾਂ।
ਚੱਲ ਚੱਲ ਚੱਲ, ਇਹਨਾਂ ਕੋਲੇ ਕੀ ਆ ਯਾਰ, ਕੀ ਆ ਇਹਨਾਂ ਕੋਲੇ?
ਮਖੌਲੀ ਦਾ ਕਿਉਂ ਆ, ਸਿਆਣੇ ਬੰਦੇ ਸਿਆਣੀ ਗੱਲ ਕਰਦੇ ਹੋ।
ਚੱਲ ਕੀ ਆ ਇਹਨਾਂ ਕੋਲੇ ਪੱਲੇ ਕੀ ਆ?
ਹੋਰ ਪਤਾ ਕਰ ਲੈਂਦੇ
ਚੱਲ ਮੋਟਰਸਾਈਕਲ ਤੇ ਵਾਹਵਾ ਖੜੇ ਆ ਉਹ।
ਆਪਾਂ ਨੂੰ ਪਹਿਲਾਂ ਕੋਈ ਹੋਰ ਗੱਲ
ਹੋਰ ਤੜਕੇ ਦੇ ਭਕਾਈ ਕਰੀ ਜਾਂਦੇ ਆ, ਗਾਹਕ ਵਾਹਵਾ ਲੱਗਦੇ ਆ ਬਾਈ ਕੋਲੇ ਹਨਾ। ਉਹਨਾਂ ਲੈ ਗਿਆ ਨਾ ਹੋਵੇ ਤੇ ਕਿਤੇ ਉਹ ਗੱਲ ਨਾ ਹੋ ਜੇ ਕੋਈ ਹੋਰ ਹੀ ਲੈ ਗਿਆ।
ਮੁਰਗੀਆਂ ਖਾ ਕੇ ਦੇਖੇਗਾ ਬਾਈ। ਚੱਲ ਪੁੱਛਦੇ ਆ ਬਾਈ ਨੂੰ।
ਵੀਰ ਵਿਆਹ ਕੇ ਆਪਣੇ ਨਾਲ ਹੁਣ ਰਹਿ ਜੀਏ ਬੇਲੇ ਚ ਮੱਝਾਂ ਚਾਰਦੇ। ਅੱਛਾ ਗੱਡੀਆਂ ਜਿਹੀਆਂ ਤਾਂ ਵਾਹਵਾ ਨੇ, ਅੰਦਰ ਬੋਲੀ ਜਾਂਦੇ ਆ ਗਾਹਕ ਜੇ, ਗਾਹਕ ਜੇ ਬੋਲੀ ਜਾਂਦੇ ਆ।
ਕਾਲੀ ਜੀ ਵੀ ਬੈਠੀ ਸੀ ਸੇਵਾ ਤੇ ਆਹ ਲਾਲ ਜੀ ਵੀ ਮੰਗਣ ਲੱਗੀ ਸੇਵਾ।
ਆਇਆ ਹੋਇਆ ਭੈਣ ਦੀ ਖਜ਼ਾਨੇ ਚ ਆ ਗਏ, ਉਹ ਵੱਡੀ ਫੈਕਟਰੀ ਆ। ਖਜ਼ਾਨਾ ਇਹ ਖਾਲੀ ਨਹੀਂ ਹੈਗਾ, ਭਰਿਆ ਖਜ਼ਾਨੇ ਚ ਆ ਗਏ ਆਪਾਂ। ਇੱਥੋਂ ਨਹੀਂ ਖਾਲੀ ਮੁੜਦੇ, ਮੁੜਦੇ ਨਹੀਂ ਖਾਲੀ ਆ ਬਾਈ।
ਨਾ ਖਾਲੀ ਕਿਉਂ ਮੁੜਾਂਗੇ, ਮੁਰਗੀਆਂ ਬਥੇਰੀਆਂ ਆਪਣੇ ਕੋਲ।
ਸਤਿ ਸ੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ।
ਨਾ ਤਾਂ ਬਾਈ।
ਧੰਨ ਭਾਗ ਭਾਈ, ਦਰਸ਼ਨ ਮਸਾਂ ਹੋਏ ਸਾਰੇ ਦਿਨ ਦੇ ਨਾ, ਤੂੰ ਤਾਂ ਸਾਨੂੰ ਐ ਮਿਲਿਆ ਮਹਾ ਪੁੱਛੀ ਨਾ।
ਕਿਵੇਂ ਬਾਈ, ਮੈਂ ਤਾਂ ਸਿਆਣੇ, ਕਿਹੜੇ ਪਿੰਡੋਂ ਤੁਸੀਂ?
ਬਾਈ ਅਸੀਂ ਆ ਛੋਟੇ ਨੰਬਰ ਤੋਂ ਵੀਰਾਂ,
ਹਾਂ
ਹਾਂ,
ਅਸੀਂ ਫਿਰਦੇ ਆ ਸਵੇਰ ਦੇ, ਸਾਨੂੰ ਚਾਹੀਦੀ ਸੇਵਾ ਵਾਲੀ ਮੁਰਗੀ ਦੇਸੀ ਲਾਲ ਬੱਚਿਆਂ ਵਾਸਤੇ।
ਹਾਂ, ਨਾਲ ਹੀ
ਮੁਰਗੀ ਤਾਂ ਬਾਹਲੀ ਅਸਲ ਹੈ, ਹਜੇ 2 ਦਿਨ ਹੀ ਹੋਇਆ ਸੇਵਾ ਮੰਗਣ ਲੱਗੀ ਨੂੰ, ਲਾਲ ਗੋਲ ਮਟੋਲ ਜਮਾ ਪਿਓਰ ਅਸਲ।
ਅੱਛਾ ਬਾਈ।
ਆਏ ਚਾਹੇ 40 ਆਂਡੇ ਧਰਦੀ, ਉਹਦੇ ਥੱਲੇ ਇੱਕ ਵੀ ਬੱਚਾ ਆਂਡਾ ਨਹੀਂ ਖਰਾਬ ਹੁੰਦਾ।
ਆ ਬੁੱਕਲ ਦੀ ਭਾਰੀ ਹੋ ਗਈ ਨਾ।
ਹਾਂ, ਪੂਰੀ ਭਾਰੀ ਹੈ ਮੁਰਗੀ ਮੇਰੇ ਕੋਲੇ, ਦੇਖ ਮਾਲ ਚੈੱਕ ਕਰ ਲੈ, ਮੁਰਗੇ ਦੇਖ ਮੇਰੇ ਸਾਲੇ ਦੇ 2.5 2.5 3-3 ਕਿਲੋ ਦੇ ਨੇ।
ਮੁਰਗੀ ਚਾਹੀਦਾ ਸਾਨੂੰ ਵਧੀਆ ਬੁੱਕਲ ਦੀ।
ਵਧੀਆ ਬੁੱਕਲ ਦੀ ਮੁਰਗੀ ਆ ਦੇਖ, ਪਿਓਰ ਲਾਲ ਮੁਰਗੀ ਰੱਖਦਾ ਮੈਂ ਦੇਸੀ। ਆ ਇੱਕ ਕਾਲੀ ਜੀ ਸੀ ਮੇਰੇ ਕੋਲ, ਇਹ ਵੀ ਸੇਵਾ ਮੰਗਣ ਲੱਗੀ ਸੀ, ਇਹਦੇ ਤੋਂ ਬੱਚੇ ਕਢਾ ਲਏ ਮੈਂ, ਇਹਨੇ 4-5 ਹੀ ਕੱਢੇ ਆ।
ਬੜਾ ਤਕੜਾ ਕੰਮ ਆ ਹਨਾ।
ਵੇਚਣਾ ਬਾਈ ਬਾਈ ਓਏ?
ਨਾ, ਵੇਚਣੇ ਦਾ ਕਾਹਨੂੰ ਹੈਗੇ, ਮੈਂ ਤਾਂ ਆਪਦੇ ਵਾਸਤੇ ਹੀ ਰੱਖਦਾ, ਆਂਡੇ ਉਂਡੇ ਵਿਕ ਜਾਂਦੇ ਆ ਸਿਆਲ 'ਚ ਯਾਰ।
ਉਹ ਤਾਂ ਠੀਕ ਹੈ ਨਾ, ਕਈ ਵਾਰੀ ਮੈਂ ਕਿਹਾ ਬੱਚੇ
ਨਾ ਨਾ, ਬੱਚੇ ਬੁੱਚੇ ਨਾ, ਮੁਰਗੀ ਵੀ ਸੇਵਾ ਵਾਲੀ ਤੁਹਾਨੂੰ ਦੇ ਦੂੰਗਾ, ਪੂਰੇ 4 ਵੀਹਾਂ ਦੀ ਮੁਰਗੀ ਦੇਊਂਗਾ, ਇਦੂ 1 ਰੁਪਿਆ ਘੱਟ ਨਹੀਂ ਲੈਂਦਾ।
ਖਜ਼ਾਨੇ ਹੀ ਆ ਉਹ, ਰੌਣਕਾਂ ਲੱਗੀਆਂ ਪਈਆਂ ਬਾਈ, ਜਮਾ ਹੀ ਤਾਰ ਤੇ ਯਾਰ, ਬਾਹਾਂ ਫੜ ਕੇ ਤਾਰ ਤੇ, ਜਮਾ ਜਮਾ ਤਾਰ ਤੇ।
ਬਾਈ ਦੀ ਗੱਲ।
ਹਾਂ।
ਪੂਰੇ 4 ਵੀਹਾਂ ਦੀ ਮੁਰਗੀ ਦੇਊਂਗਾ, 1 ਰੁਪਿਆ ਘੱਟ ਨਹੀਂ ਲੈਂਦਾ।
ਧੱਕਾ ਯਾਰ।
ਧੱਕਾ ਧੁੱਕਾ
ਸਾਡੇ ਲਈ ਤਾਂ ਨੋਟ ਹੀ 100 ਦਾ ਲਿਆਏ ਆ ਮੈਂ 100 ਆ 20 ਮੋੜ ਦੋ, 80 ਲੈ ਲਾ ਬਾਈ ਯਾਰ।
80 ਰੁਪਿਆ ਦੀ ਮੁਰਗੀ ਕਿੱਥੇ ਮਿਲਦੀ ਆ ਯਾਰ? ਮੈਂ ਤਾਂ ਪੂਰੀਆਂ 4 ਵੀਹਾਂ ਹੀ ਲਊਂਗਾ, ਤੁਸੀਂ ਕਿਤੇ ਹੋਰ ਪਤਾ ਕਰ ਲਓ।
ਉਹ ਚੱਲ ਬਾਈ, ਤੂੰ 80 ਰੁਪਏ ਲੈ ਲੈ ਯਾਰ, ਕਿਉਂ ਸਵੇਰ ਦੇ ਫਿਰਦੇ
20 ਮੋੜ ਦੇ। ਤੇਲ ਦੀ ਵੀ ਲੋੜ ਆ, ਤੇਲ ਵੀ ਘੱਟ ਆ ਮੋਟਰਸਾਈਕਲ 'ਚ ਹਨਾ, 20 ਦਾ ਪਊਆ ਤੇਲ ਦਾ ਪਵਾ ਲਾਂਗੇ।
ਹੈ ਬਾਈ।
ਮੁਰਗੀ ਬਾਈ ਮੈਂ ਦੇਊਂਗਾ ਪੂਰੀ 4 ਵੀਹਾਂ ਦੀ, 1 ਰੁਪਿਆ ਵੀ ਘੱਟ ਨਹੀਂ ਲੈਂਦਾ।
ਚੱਲ ਬਾਈ, ਤੂੰ 80 ਰੁਪਏ ਲੈ ਲੈ।
ਚੱਲ ਫਿਰ ਐਂ ਕਰ, ਮੋਟਰਸਾਈਕਲ ਰੋਡ ਰਾੜ ਕੇ ਲੈ ਜਾਂਗੇ, 100 ਕਰ ਦੇ ਪੂਰਾ ਯਾਰ, ਹੋਰ ਕੀ ਆ?
ਚੱਲ ਪੁੱਛ ਲੈ।
ਜਦੋਂ ਮੰਨਦਾ ਹੀ ਨਹੀਂ ਹੈਗਾ 80 ਚ, ਅਗਲਾ ਚਾਰ ਵੀਹਾਂ ਲਊਗਾ।
ਕਿਵੇਂ ਕਰਨਾ ਬਾਈ?
ਮੰਨਦਾ ਹੀ ਨਹੀਂ ਜਦੋਂ ਹਨਾ ਬਾਈ।
ਕਦੋਂ ਸਵੇਰ ਦੇ ਫਿਰਦੇ ਬਾਈ।
100 ਲੈ ਲਾ ਵੀਹਾਂ ਬੂਹਾਂ ਨੂੰ ਛੱਡ।
ਮੈਂ ਵੀ ਇਹਨਾਂ ਨੂੰ ਕਣਕ ਪਾ ਪਾ ਕੇ ਢੋਲ ਕਣਕ ਦਾ ਅਚਾਰ ਤਾਂ ਮੈਂ ਵੀ ਕੁਛ ਕਮਾਉਣ ਪਾਲਦਾ ਇਹਨਾਂ ਨੂੰ।
ਤੇਰੇ ਵਾਂਗੂ ਬਾਈ ਮੈਂ ਨਹੀਂ ਬਾਈ, ਤੇਰੇ ਵਾਂਗੂ ਸਾਨੂੰ ਵੀ ਸ਼ੌਂਕ ਹੈ ਦੇਖਾ ਰੱਖਣ ਦਾ, ਤਾਂ ਹੀ ਅਸੀਂ ਸਵੇਰ ਦੇ ਫਿਰਦੇ।
ਬਾਈ ਬਾਹਲਾ ਨੁਕਸਾਨ ਹੋ ਜੂ।
ਮਾਲ ਬਾਹਲਾ ਰੱਖਣਾ ਪੈਂਦਾ ਕਿਤੇ, ਫੇਰ ਇੱਕ ਅੱਧੀ ਸੇਵਾ ਮੰਗਦੀ ਆ, ਤੈਨੂੰ ਪਤਾ।
ਨੁਕਸਾਨ ਹੋ ਜੂ ਯਾਰ।
ਉਹਦਾ ਮੈਨੂੰ ਪਤਾ ਬਾਈ, ਅਸੀਂ ਰੱਖਿਆ ਨਹੀਂ।
ਸਾਡੇ ਤੋਂ ਯਾਰ ਜੇ ਤੂੰ 20 ਤਰੀਕ ਘੱਟ ਲੈ ਲੇਗਾ ਹਨਾ, 100 ਲੈ ਲੇਗਾ ਮੰਨ ਲਾ, ਘੱਟ ਲੈ ਲੇਗਾ, ਸਾਡਾ ਉਧਰ ਕਿੰਨਾ ਹਜ਼ਾਰਾਂ ਦਾ ਨੁਕਸਾਨ ਹੋਈ ਜਾਂਦਾ, ਲੱਖਾਂ ਦਾ ਹਨਾ। ਤੇਰਾ ਫੇਰ ਮਾਨਤਾਨ ਕਰ ਜਾਂਗੇ ਬਾਈ, ਆਉਂਦੇ ਰਹਾਂਗੇ।
ਨਾ ਮਾਨਤਾਨ ਨੂੰ ਮਾਲ ਨੂੰ ਨਾ ਉਹ ਦੇਖੋ
ਤੇਰੇ ਨਾਲ ਦੇਖ ਜਾਣ ਪਛਾਣ ਹੋ ਗਈ ਹਨਾ, ਸਾਡੇ ਇੱਡੇ ਖਜ਼ਾਨੇ 'ਚ ਹੱਥ ਪੈ ਗਿਆ ਹਨਾ, ਅਸੀਂ 20 30 ਰੁਪਈਆ ਪਿੱਛੇ ਕਿਉਂ ਖੜਾ ਛੱਡਾਂਗੇ ਤੇਰਾ, ਤੇਰੇ ਮੱਥੇ ਕਿਉਂ ਨਹੀਂ ਲੱਗਾਂਗੇ ਅਸੀਂ?
ਦੋ ਦੋ ਕਣਕ ਦੀਆਂ ਚਾਰਨੀਆਂ ਪੈਂਦੀਆਂ।
ਹੋਰ ਹੋਰ।
ਫੇਰ ਕਿਹੜਾ ਲੋੜ ਨਹੀਂ ਹਨਾ। ਹਾਂ, ਕੱਲ ਨੂੰ ਆਪਾਂ ਪਲਾਟ ਜਾ ਲੈਂਦੇ ਫਿਰਦੇ ਆ ਜਾਂ ਫਾਰਮ ਇਹਦੀ ਰਾਏ ਲਵਾਂਗੇ ਬਾਈ ਦੀ।
ਹਾਂ।
ਮਿਲਦੇ ਜੁਲਦੇ ਰਹਾਂਗੇ ਬਾਈ ਅਸੀਂ, ਇਹੀ ਜੀ ਗੱਲ ਨਹੀਂ ਭੱਜਦੇ ਨਹੀਂ। ਵੀਰ ਬਣ ਕੇ 100 ਰੱਖ ਲੈ ਫਿਰ, ਜੇ 80 ਨਹੀਂ ਰੱਖਣੇ, ਪਰ ਤੂੰ ਆ ਵੀਹਾਂ ਬੂਹਾਂ ਵਾਲੀ ਹਿੰਡ ਛੱਡ ਦੇ।
ਆ ਜਾ ਕਾਲਾ ਬਾਈ ਤਾਂ ਪਰਾਂ ਮੂੰਹ ਕਰੇ ਖੜਾ ਯਾਰ, ਆ ਜਾ।
ਚੱਲ ਰਹਿ ਕਰ। ਉਰੇ ਆ।
ਹੂੰ।
ਉਰੇ।
ਮੇਰੀ ਗੱਲ ਸੁਣ, ਬਾਬਾ ਦਾ ਕੀ ਚਾਰ ਵੀਹਾਂ ਲੈ ਲੈ, ਚਾਰ ਵੀਹਾਂ ਲੈ ਲੈ। ਹੁਣ ਆਪਾਂ ਨੂੰ
ਇਹ ਕਿਹੜੀ ਭਾਸ਼ਾ ਬੋਲਦਾ ਬੁੜਿਆ ਵਾਲੀ ਪੁਰਾਣੀ? ਅੱਗੇ ਵੀਹਾਂ ਬੂਹਾਂ ਜੇ ਹੁੰਦੇ, ਆਪਾਂ ਨੂੰ ਕਿਹੜਾ ਪਤਾ ਵੀਹਾਂ ਕੀ ਆ।
ਪੁੱਛੀ ਇੱਥੋਂ ਕਿਸੇ ਨੂੰ ਪਤਾ ਆਪਾਂ ਨੂੰ ਨਹੀਂ
ਨਵੇਂ ਮੁੰਡਿਆਂ ਨੂੰ ਕਿਹੜਾ ਪਤਾ ਹੋਊਗਾ।
ਤੇ ਸਿਆਣੇ ਬੰਦੇ ਨੂੰ ਪੁੱਛੀ।
ਚਲ ਪੁੱਛ ਲੈਂਦੇ ਆ ਕਿ ਫਿਰ ਪਤਾ ਵੀ ਹੁੰਦਾ।
ਚੱਲੀ।
ਕਿਤੇ ਆਪਾਂ ਭਾਵੇਂ ਦਾ ਵੱਧ ਦੇਈ ਜਾਂਦੇ ਹੋਈਏ।
ਉਹ ਮੁਰਗੀ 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 ਤਾਂ ਹੈਗੀ ਆ, ਮਿਲ ਜੂ ਮੁਰਗੀ ਦਾ ਆਪਾਂ ਨੂੰ। ਹੁਣ ਗੱਲ ਕਰ, ਚੱਕਰ ਇਹ ਪੈਂਦਾ ਹੈ, ਇਹ ਚਾਰ ਵੀਹਾਂ ਮੰਗੀ ਜਾਂਦਾ ਹੈ।
ਹਾਂ, 4 ਰੁਪਈਆ ਤਾਂ ਮੈਨੂੰ ਤਾਂ ਲੱਗਦਾ 2-3 ਹਜ਼ਾਰ ਰੁਪਈਆ ਬਣਦਾ।
ਹੈਂ?
2-3 ਹਜ਼ਾਰ ਬਣਦਾ ਇੰਨੀਆਂ ਵੀਹਾਂ ਤਾਂ ਹੋਰ।
ਪੁੱਛ ਲੈਨੇ ਆ। ਇਹਦਾ ਹੁਣ ਇਹਦਾ ਚਾਰ ਵੀਹਾਂ ਤੇ ਅੜਿਆ ਖੜਾ ਹੈ।
ਬਈ ਇੰਨਾ ਬਣਦਾ ਤਾਂ ਹੀ ਅਗਲਾ ਫੜਦਾ ਨਹੀਂ, ਨਹੀਂ ਤਾਂ ਉਹਦਾ ਨੋਟ ਫੜਨਾ ਲੈਂਦਾ।
ਚੱਲ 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 ਆਪਾਂ ਪੁੱਛਦੇ ਆਂ।
ਪੁੱਛ ਕੇ ਆਈਏ ਕਿਸੇ ਨੂੰ, ਕੀ ਪਤਾ ਘੱਟ ਵੱਧ
ਹੋਰ ਇਹ ਬੁੜਾ ਜਿਹਾ ਤਾਂ ਕਿੱਧਰ ਜਾਊ ਫਿਰ, ਮੁਰਗੀਆਂ ਖਾਸੀਆਂ ਨੇ ਮਿਲ ਹੀ ਜਾਊ, ਮਿਲ ਹੀ ਜਾਊ।
ਹੈ ਵੱਧ ਹੋਣਾ ਹੈ ਨਾ।
ਹੋਰ ਆਪਾਂ ਤਾਂ ਬਚੇ, ਆਪਾਂ ਤਾਂ ਬਚੇ।
ਹੈ ਜੇ ਬਾਹਲੇ ਜ਼ਿਆਦੇ ਹੋਏ ਫਿਰ ਤਾਂ ਸੌਦਾ ਬਣ ਜੂ ਜੇ ਨੇੜੇ ਤੇੜੇ ਲੱਗਿਆ।
ਹੋਰ
ਇਹ ਪੁਰਾਣੇ ਜਿਹੇ ਆ ਬੰਦੇ, ਉਹ ਪਰਲਾ ਬਜ਼ੁਰਗ ਪੁਰਾਣਾ ਆ। ਮੈਂ ਕੋਈ ਤਾਂ ਸਤਿ ਸ੍ਰੀ ਅਕਾਲ ਬਾਈ, ਮੱਥਾ ਟੇਕਦੇ ਆ ਬਜ਼ੁਰਗੋ।
ਠੀਕ ਹੈ, ਠੀਕ ਹੈ।
ਤੇ ਇੱਕ ਨਾ ਆਪਾਂ ਨੂੰ ਮੁਰਗੀ ਚਾਹੀਦੀ ਸੀ ਸੇਵਾ ਵਾਲੀ।
ਉਰੇ ਯਾਰ ਮੌੜਾਂ ਤੋਂ ਰਹਿੰਦਾ ਮੁੰਡਾ ਵੀ ਇਹਦਾ ਕੰਮ ਕਰਦਾ ਹੁੰਦਾ ਮੋਟਰਾਂ ਦਾ।
ਅੱਛਾ, ਹਾਂ,
ਉਹਦੇ ਨਾਲ 100 150 ਮੁਰਗੀ ਆ।
ਉਹਦੇ ਕੋਲੇ ਤਾਂ ਬਾਈ ਜਾ ਏ, ਉਹ ਤਾਂ ਪਤੰਦਰ ਚਾਰ ਵੀਹਾਂ ਤੇ ਅੜ ਗਿਆ, ਇੰਨੇ ਸਾਡੇ ਕੋਲੇ ਪੈਸੇ ਨਹੀਂ, ਸਾਡੇ ਲਵੇ 100 ਹੀ ਸੀਗਾ।
ਜਾ ਕੇ ਆਇਆ ਉਹਦੇ ਕੋਲੇ।
ਫਿਰ 4 ਰੁਪਏ ਕੰਜਰ ਤੋਂ 80 ਰੁਪਏ ਹੋਏ, ਤੁਸੀਂ ਤੜਾ ਲਓ ਪੈਸੇ,
ਮੁਰਗੀ ਦਾ ਕਹਿੰਦਾ ਹੈਗੀ ਆ।
ਹੈ
ਤੜਾ ਲਓ ਪੈਸੇ 100 ਦੇ ਨੂੰ।
30 ਰੁਪਏ ਹੋਏ ਯਾਰ।
ਹੋਰ
ਤੁਹਾਨੂੰ ਤਾਂ 20 ਰੁਪਏ ਵਾਪਸ ਹੋਣਗੇ।
ਵਾਪਸ ਹੋਣਗੇ, ਤੁਸੀਂ ਤੜਾ ਲਓ।
ਮੈਂ ਪੱਟੇ ਗਏ ਫਿਰ, ਆ ਜਾ ਓਏ, ਆ ਜਾ।
ਤੁਸੀਂ 20 20 ਦੇ ਕਰਾ ਲਓ, ਪੰਜ ਨੋਟ ਹੋ ਜਾਣਗੇ, ਵੀ ਕੱਲ ਵੇ ਰੱਖ ਲਓ, ਚਾਰ ਦੇ ਦੂ।
ਅੱਛਾ ਜੀ, ਤਾਂ ਜਮੇ ਲੁੱਟੇ ਗਏ ਜੀ ਅੱਛਾ ਜੀ,
ਚਾਰ ਨੂੰ ਦੇ ਦਿਓ, ਚਾਰ ਵੀ ਪੂਰਾ ਹੋ ਜੂ। ਫਿਰ ਤਾਂ ਮੁਰਗੀ ਦੇ ਉਹ ਪਤੰਦਰ
ਹੋਰ
ਅਸੀਂ ਤਾਂ ਆਖਿਆ ਕਿ
ਚਾਰ ਵੀ
ਉਹ ਫਿਰ ਪੁਰਾਣਾ ਬੰਦਾ ਹੋਊ।
2-3 ਹਜ਼ਾਰ ਆ।
ਪੁਰਾਣਾ ਬੰਦਾ ਹੋ, ਤੁਸੀਂ ਸਮਝੇ ਨਹੀਂ ਉਹਦੀ।
ਹੂੰ ਹੂੰ
ਅੱਛਾ ਜੀ,
ਹਾਂ, ਚੱਲ ਫਿਰ ਐਂ ਕਰ, ਤੁਸੀਂ ਦੁਕਾਨ ਤੋਂ ਤੜਾ ਲਓ।
ਤੁਸੀਂ
20 ਤੇ ਫਿਰ ਉਹਨੇ ਫੜਿਆ ਕਿਉਂ ਨਹੀਂ 100?
ਹੂੰ।
ਫਿਰ ਪਤਾ ਉਹਨੂੰ ਵੀ ਨਹੀਂ ਪਤਾ ਲੱਗਦਾ।
ਉਹਦਾ ਪਤਾ ਨਹੀਂ ਫਿਰ।
ਉਹ ਪੁਰਾਣਾ ਬੰਦਾ ਹੈ, ਉਹਨੂੰ ਵੀ
ਹੂੰ।
ਦੇਸੀ ਆ ਵੀਰਾ।
20 20 ਤੇ ਕਰਾਈਏ
ਵੀਹਾਂ ਦੇ ਹਿਸਾਬ ਨਾਲ ਚੱਲਦਾ ਉਹ।
20 20 ਦੇ ਕਰਾ ਲਓ, ਪੰਜ ਨੋਟ ਹੋ ਜਾਣਗੇ।
ਤਾਂ ਤਾਰ ਤੇ ਭਾਈ, ਫਿਰ ਤਾਂ ਤਾਰ ਤੇ ਤਾਰ ਤੇ ਬਜ਼ੁਰਗੋ,
ਚੱਲ 20 ਦਾ ਪੈਟਰੋਲ ਪਵਾ ਲਾਂਗੇ।
ਹਾਂ, ਠੀਕ ਹੈ।
ਤਾਰ ਤੇ, ਤਾਰ ਤੇ ਆ ਜਾਓ, ਆ ਜਾ। ਬਚ ਗਏ, ਬਚ ਗਏ। ਹੈਂ ਕਹਿੰਦਾ ਹੱਥੋਂ ਲੰਘ ਗਿਆ ਸ਼ਿਕਾਰ ਓਏ। ਚੱਲ ਚੱਲ ਛੇਤੀ ਕਰ, ਕੋਈ ਹੋਰ ਨਾ ਆ ਜੇ, ਪੰਜ ਦੀ ਪੰਜ ਦੀਆਂ ਆ ਜੇ।
ਪਤਾ ਅੱਜ ਕੱਲ੍ਹ ਦੇ ਨਵਿਆਂ ਨੂੰ ਵੀ ਨਹੀਂ ਪਤਾ ਕੀ ਹਾਲ ਆ।
ਅੱਛਾ
ਹੂੰ, ਨਹੀਂ ਪਤਾ।
ਐ ਉਲਝ ਜਾਂਦੇ ਨੇ।
ਹੂੰ, ਹੂੰ।
ਆਹ ਦੁਕਾਨ ਤੋਂ ਤੜਾਉਣਾ ਉਹ ਆਹ ਦੁਕਾਨ ਤੋਂ ਤੜਾਉਣਾ।
ਹੈ ਤੂੰ ਦਿੰਦਾ ਨਹੀਂ ਅੱਜ ਕੱਲ ਖੁੱਲੇ,
ਉਹ ਦਊਗਾ ਦੁਕਾਨ ਵਾਲਾ ਦੇਊ।
ਠੇਕੇ 'ਚ ਨਾ ਚੱਲੀਏ ਓਏ। ਚੱਲ ਕਰ, ਘੱਟ ਨੇ ਨਹੀਂ ਪਊਆ ਲੈ ਕੇ ਤੜਾ ਲੈਂਦੇ।
ਆ ਬਾਈ ਤੋਂ ਤੜਾ ਦਿੰਦਾ। ਲੈ ਬਾਈ ਆ ਦੇ 20 20 ਦੇ ਯਾਰ। 2 ਘੰਟੇ ਹੋ ਗਏ 100 ਭੱਜੇ ਪਏ ਨੂੰ।
ਹੋਰ ਚਾਰ ਵੀਹਾਂ ਕਿੰਨੇ ਹੁੰਦੇ ਬਾਈ? 80 ਹੁੰਦੇ ਆ, 80 ਹੁੰਦੇ ਆ ਹਨਾ।
ਆਪਾਂ ਨੂੰ ਨਹੀਂ ਪਤਾ ਸੀ ਫਿਰ, ਨਾ ਉਹਨੂੰ ਪਤਾ ਸੀ ਬੁੱਝ ਨੂੰ, ਉਹ ਵੀ ਘੋਕੜੀ ਹੈ।
ਆਪਾਂ ਨੂੰ ਨਹੀਂ ਪਤਾ। ਚਾਰ ਵੀਹਾਂ 80, ਫਿਰ ਤਾਂ ਪੰਜ ਨੋਟ ਆਉਣਗੇ।
ਹਾਂ, ਧੰਨਵਾਦ ਬਾਈ ਤੇਰਾ।
ਆ ਜਾ ਬਾਈ, ਧੰਨਵਾਦ।
ਯਾਰ ਉਹ ਛੱਡ ਦੇ ਲਈ ਮੁਰਗੀ।
ਆ ਜਾ, ਆ ਜਾ, ਆ ਜਾ।
ਹਾਂ ਹੈਲੋ, ਅੱਛਾ, ਬੜਾ ਮਾੜਾ ਕੰਮ ਹੋਇਆ ਯਾਰ। ਹੈ
ਲੈ ਬਾਬਾ, 1 2 3 4, ਆ ਚੱਕ ਬਾਬਾ।
ਦੇ ਬਾਬੇ ਨੂੰ ਪੈਸੇ ਯਾਰ। ਚਾਰ ਵੀ
ਲੇਖਾ ਮਾਮਾ ਧੀਆਂ ਚੱਕ।
ਇਹ ਕੀ ਹੈ ਭਾਈ?
ਚਾਰ ਵੀ ਹਾਂ।
ਚਾਰ ਵੀਹਾਂ ਤੇਰੇ।
ਉਹ ਚਾਰ ਵੀਹਾਂ ਤਾਂ ਹੈਗੀਆਂ ਭਾਈ, ਤੁਸੀਂ ਤਾਂ ਲੇਟ ਹੋਏ ਭਾਈ ਹੁਣ।
ਕਿਉਂ, ਕੀ ਗੱਲ ਆ?
ਕਿਉਂ? ਹੁਣ ਤਾਂ ਆ ਗਏ।
ਹੁਣ ਨਹੀਂ ਤੁਹਾਨੂੰ, ਹੁਣ ਨਹੀਂ ਤੁਹਾਨੂੰ ਮਿਲਦੇ।
ਇਹਦਾ ਬਈ ਯਾਰ ਹੁਣੇ ਇੱਥੋਂ ਪੁੱਛ ਕੇ ਆ ਗਏ।
ਉਹ ਮੈਂ ਤਾਂ ਚਾਹ ਪੀਣ ਵਗ ਗਿਆ ਯਾਰ, ਉਹ ਬਾਹਰ ਰਹਿ ਗਿਆ ਖੁੱਲਾ।
ਹੂੰ।
ਹਾਂ।
ਹੂੰ।
ਉਹ ਤਾਂ ਕਿਤੇ ਮੁਰਗੀ ਬਾਹਰ ਰੂੜੀਆਂ 'ਚ ਨਿਕਲ ਗਈ, ਉਹ ਤਾਂ ਗੁਆਂਢੀਆਂ ਦੇ ਮੁਰਗੇ ਨਾਲ ਉਹਨੇ ਤਾਂ ਮੂੰਹ ਕਾਲਾ ਕਰਾ ਲਿਆ, ਮੁਰਗੀ ਸੇਵਾ ਮੰਗਣੋਂ ਹਟ ਗਈ ਹੁਣ ਉਹ।
ਬਸ
ਅੱਛਾ ਜੀ।
ਹਾਂ।
ਐਂ ਵੀ ਹੋ ਜਾਂਦਾ ਕੰਮ।
ਹੋਰ
ਫਿਰ ਆਪਣੇ ਕੋਲ ਤਾਂ ਸਾਰੀਆਂ ਇੱਜ਼ਤ ਵਾਲੀਆਂ, ਆਪਾਂ ਇਹੀ ਜੀ ਨਹੀਂ ਲੈ ਜਾਂਦੇ ਬੇਇੱਜ਼ਤ ਮੁਰਗੀ।
ਹਾਂ।
ਆਪਾਂ ਨਹੀਂ ਲੈ ਜਾਂਦੇ ਜਿਹੜੀਆਂ ਐ ਕਰਦੀ ਆ।
ਜਦੋਂ ਹੁਣੀ ਨਿਕਲ ਕੇ ਬਾਕੀ ਨਾ ਗਾਹਾਂ ਲੱਗੇ ਬੱਚੇ, ਗਾਹਾਂ ਕੱਢੀ ਖੜੀ ਆ ਬੱਚੇ।
ਹੋਰ ਹੁਣ ਆਪਣੇ ਕਿੱਥੇ ਰਹੂਗੀ ਉਹ? ਆਪਾਂ ਸਾਡੀਆਂ ਤਾਂ ਅਣਖੀ ਮੁਰਗੀਆਂ ਨੇ।
ਹੁਣ ਤਾਂ ਕਿਸੇ ਹੋਰ ਤੋਂ ਭਾਲ ਲਓ ਭਾਈ ਤੁਸੀਂ। ਜੇ ਕਾਲੀ ਨਹੀਂ ਜਾਣੀ ਆ, ਕਾਲੀ ਹੈਗੀ ਆ।
ਨਾ ਨਾ, ਉਹ ਵੀ ਉਸੇ ਦੀ ਭੈਣ ਹੋਊ, ਆਪਾਂ ਨਹੀਂ ਲੈ ਜਾਂਦੇ।
ਹੈਂ, ਲਾਗ ਤਾਂ ਲੱਗੀ ਜਾਂਦੀ ਆ।
ਹੋਰ ਹੁਣ ਨਾ, ਬੇਇੱਜ਼ਤ ਮੁਰਗੀਆਂ ਸਾਰੀਆਂ ਇਹਦੇ ਕੋਲੇ ਬੇਇੱਜ਼ਤ ਨੇ, ਅਣਖੀ ਲੈ ਆਵਾਂਗੇ।
ਚਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ ਹੈਗਾ ਜੀ Nangal wale jatt. ਅਸੀਂ ਆਪਦੇ ਬੰਨਿਓ ਤਾਂ ਬਹੁਤ ਸੋਹਣੀਆਂ ਵੀਡੀਓ ਬਣਾਉਂਦੇ ਹੈਗੇ, ਬਸ ਸਾਨੂੰ ਤੁਸੀਂ ਦੱਸਣਾ ਕਿ ਸਾਡੀਆਂ ਵੀਡੀਓ ਸੋਹਣੀਆਂ ਹੁੰਦੀਆਂ ਜਾਂ ਨਹੀਂ। ਸਾਨੂੰ ਕਮੈਂਟ ਕਰੋ ਵੱਧ ਤੋਂ ਵੱਧ ਤੇ ਵੀਡੀਓ ਨੂੰ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡੀ ਵੀਡੀਓ ਇੱਕ ਤਾਂ ਆਉਂਦੀ ਹੈ ਜੀ ਬੁੱਧਵਾਰ ਨੂੰ 4 ਵਜੇ, ਇੱਕ ਦੂਸਰੀ ਵੀਡੀਓ ਅਸੀਂ ਪਾਉਂਦੇ ਹਾਂ ਸ਼ਨੀਵਾਰ ਨੂੰ 4 ਵਜੇ। ਦੋਨੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਸਾਡਾ ਸਾਥ ਦਿਓ, ਤੁਹਾਡੇ ਸਾਥ ਨਾਲ ਹੀ ਸਾਡਾ ਚੈਨਲ ਚੱਲਣਾ ਹੈਗਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਜੀ ਸਾਰੇ ਦਰਸ਼ਕਾਂ ਦਾ।
Thank you, ਦਿਲੋਂ ਧੰਨਵਾਦ।